ਗੁਰਬਿਲਾਸ ਪਾਤਸ਼ਾਹੀ ਛੇਵੀਂ, ਇਹ ਕਿਤਾਬ 1718 ਦੇ ਵਿੱਚ ਲਿਖੀ ਗਈ ਹੈ, ਪਰ ਇਸ ਕਿਤਾਬ ਦੇ ਵਿੱਚ ਛੇਵੇਂ ਪਾਤਸ਼ਾਹ ਅਤੇ ਪੰਜਵੇਂ ਪਾਤਸ਼ਾਹ ਦਾ ਜੋ ਅਪਮਾਨ ਕੀਤਾ ਗਿਆ ਉਹ ਬਿਆਨ ਤੋਂ ਬਾਹਰ ਹੈ। ਇਹਦੇ ਵਿੱਚ ਮਾਤਾ ਗੰਗਾ ਜੀ ਨੂੰ ਬਾਬਾ ਬੁੱਢੇ ਕੋਲੇ ਭੇਜਿਆ ਗਿਆ ਪੁੱਤਰ ਦੀ ਪ੍ਰਾਪਤੀ ਵਾਸਤੇ। ਦੁਖਦਾਈ ਪੱਖ ਇੰਨਾ ਜ਼ਿਆਦਾ ਹੈ ਇਹ ਕਿ baba budha ਜੀ ਕੋਲੇ ਮਾਤਾ ਗੰਗਾ ਜੀ ਅੰਮ੍ਰਿਤਸਰ ਤੋਂ ਚੱਲ ਕੇ ਨੰਗੇ ਪੈਰੀਂ ਪਹੁੰਚਦੀਆਂ ਨੇ ਤੇ ਨੰਗੇ ਪੈਰੀਂ 18-20 ਮੀਲ ਚੱਲ ਕੇ ਜਾਣਾ, ਅੰਦਾਜ਼ਾ ਲਾਓ, ਕੰਡੇ, ਝਾੜੀਆਂ, ਗਰਮ ਰੇਤ, ਉਬੜ ਖੁਬੜ ਰਸਤੇ, ਉਹਨਾਂ ਦੇ ਵਿੱਚ ਨੰਗੇ ਪੈਰੀਂ ਚੱਲ ਕੇ ਜਾਣਾ, ਉਹ ਵੀ ਬੀਬੀਆਂ ਦਾ, ਹਾਸੋਹੀਣੀ ਗੱਲ ਬਣਾ ਦਿੱਤੀ ਗਈ ਹੈ। ਉਪਰੰਤ ਬਾਬੇ ਬੁੱਢੇ ਵੱਲੋਂ ਸਰਾਪ ਵੀ ਪਹਿਲਾਂ ਦੇ ਦਿੱਤਾ ਗਿਆ ਸੀ। ਫਿਰ ਮਾਤਾ ਜੀ ਪੁੱਤਰ ਦੀ ਪ੍ਰਾਪਤੀ ਵਾਸਤੇ ਉੱਥੇ ਗਏ, ਵਿਖਾ ਦਿੱਤੇ ਤੇ ਬਾਬੇ ਬੁੱਢੇ ਨੇ ਜਿਹੜੀ ਲਿਖਤ ਰੂਪ ਦੇ ਵਿੱਚ ਇਸ ਕਿਤਾਬ 'ਚ ਕਹਾਣੀ ਹੈ, ਉਹ ਇਹ ਹੈ ਕਿ ਬਾਬਾ ਬੁੱਢੇ ਜੀ ਨੇ ਇੱਕ ਮੰਤਰ ਦਿੱਤਾ ਕਾਗਜ਼ ਦੇ ਉੱਤੇ ਲਿਖ ਕੇ ਤੇ ਮਾਤਾ ਗੰਗਾ ਜੀ ਨੂੰ ਆਖਿਆ ਕਿ ਤੁਸੀਂ ਇਸ ਮੰਤਰ ਨੂੰ ਮੂੰਹ ਦੇ ਵਿੱਚ ਰੱਖ ਲਓ ਤੇ ਇਹਨੂੰ ਚੂਸਣਾ ਸ਼ੁਰੂ ਕਰ ਦਿਓ। ਮਾਤਾ ਜੀ ਨੇ ਉਹ ਮੰਤਰ ਮੂੰਹ 'ਚ ਲੈ ਲਿਆ ਤੇ ਉਹਨੂੰ ਚੂਸਣਾ ਸ਼ੁਰੂ ਕਰ ਦਿੱਤਾ। ਉਧਰੋਂ ਬਾਬਾ ਜੀ ਨੇ ਗੋਡੇ ਤੇ ਗੰਢਾ ਰੱਖ ਕੇ ਭੰਨਿਆ ਤੇ ਉਹਦੇ ਵਿੱਚੋਂ ਇੱਕ ਛੋਟੀ ਜਿਹੀ ਗੰਢੀਲੀ ਨਿਕਲ ਕੇ ਬਾਹਰ ਦੂਰ ਚਲੀ ਗਈ ਤੇ ਬਾਬਾ ਜੀ ਕਹਿਣ ਲੱਗੇ, ਮਾਤਾ ਜੀ, ਤੁਹਾਡੇ ਇਸੇ ਤਰ੍ਹਾਂ ਦਾ ਸ਼ੋਲਾ ਬੱਚਾ ਪੈਦਾ ਹੋਵੇਗਾ। ਤੇ ਉੱਥੇ ਹੀ ਬੈਠੇ ਬੈਠੇ ਮਾਤਾ ਜੀ ਦਾ ਪੇਟ ਫੁੱਲ ਗਿਆ, ਜਾਣੀ ਕਿ ਗਰਭਵਤੀ ਹੋ ਗਏ। ਗੁਰੂ ਪਿਆਰ ਵਾਲਿਓ, ਇੰਨੀ ਤੌਹੀਨ ਮਾਤਾ ਜੀ ਦੀ ਇਹਨਾਂ ਲੋਕਾਂ ਨੇ, ਲਿਖਾਰੀਆਂ ਨੇ ਕੀਤੀ ਹੈ, ਜਿਹੜੀ ਕਿ ਬਹੁਤ ਹੀ ਸ਼ਰਮਨਾਕ ਹੈ। ਤੇ ਸਿੱਖਾਂ ਦੀਆਂ ਧਾਰਮਿਕ ਸਟੇਜਾਂ ਤੇ ਧਾਰਮਿਕ ਵਿਅਕਤੀ ਇਹ ਮੰਦ ਕਰਤੂਤਾਂ ਵਾਲੀਆਂ ਕਹਾਣੀਆਂ ਸੁਣਾਈ ਜਾ ਰਹੇ ਨੇ, ਕੋਈ ਰੋਕਣ ਵਾਲਾ ਨਹੀਂ ਹੈ। ਤੇ ਮਾਤਾ ਜੀ ਆਪਣਾ ਫੁੱਲਿਆ ਪੇਟ ਲੈ ਕੇ ਵਾਪਸ ਆ ਗਏ ਤੇ ਗੁਰੂ ਅਰਜਨ ਸਾਹਿਬ ਨੇ ਉਹਨਾਂ ਦਾ ਫੁੱਲਿਆ ਪੇਟ ਵੇਖ ਕੇ ਲੱਡੂ ਵੰਡੇ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਮੁਤਾਬਕ ਮਾਤਾ ਗੰਗਾ ਜੀ ਆ ਗਏ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕੋਲੇ ਤੇ ਜਦੋਂ ਉਹਨਾਂ ਨੇ ਬੜੀ ਖੁਸ਼ੀ ਮਨਾਈ, ਸਮਾਂ ਬੀਤਿਆ ਤੇ ਕਹਿੰਦੇ ਜਦੋਂ ਮਾਤਾ ਜੀ ਦੇ ਪ੍ਰਸੂਤੀ ਪੀੜਾਂ ਹੋਈਆਂ ਤਾਂ ਆਲੇ ਦੁਆਲੇ ਕੁਝ ਬੀਬੀਆਂ ਇਕੱਠੀਆਂ ਹੋ ਗਈਆਂ ਤੇ ਇਤਨੇ ਸਮੇਂ 'ਚ ਬੀਬੀਆਂ ਦੇ ਵਿਚਾਲੇ ਮਾਤਾ ਗੰਗਾ ਜੀ ਬੈਠੇ ਹੋਏ ਨੇ ਤੇ ਇੰਨੇ ਨੂੰ ਇੱਕ ਬਜ਼ੁਰਗ ਚਿੱਟੇ ਸਫੈਦ ਦਾੜ੍ਹੇ ਵਾਲਾ ਉਹ ਕੋਲੇ ਆ ਕੇ ਬੈਠ ਗਿਆ। ਮਾਤਾਵਾਂ ਨੇ ਪੁੱਛਿਆ ਕਿ ਬਾਬਾ ਜੀ, ਤੁਹਾਡਾ ਇੱਥੇ ਬੀਬੀਆਂ ਦੇ ਨੇੜੇ ਆਉਣ ਦਾ ਕੀ ਕੰਮ ਹੈ? ਇੱਥੇ ਤਾਂ ਪ੍ਰਸੂਤ ਦੀਆਂ ਪੀੜਾਂ ਮਾਤਾ ਗੰਗਾ ਜੀ ਨੂੰ ਹੋ ਰਹੀਆਂ ਨੇ, ਤੁਸੀਂ ਇੱਕ ਸਿਆਣੇ ਬਿਆਣੇ ਹੋ ਕੇ ਸਾਡੇ ਕੋਲੇ ਕਿਉਂ ਆਏ ਹੋ? ਉਹ ਬਜ਼ੁਰਗ ਕਹਿਣ ਲੱਗਿਆ, ਮੈਂ ਕੋਈ ਹੋਰ ਨਹੀਂ ਹਾਂ, ਮੈਂ ਤੇ ਵਿਸ਼ਨੂੰ ਭਗਵਾਨ ਹਾਂ। ਉਹ ਕਹਿਣ ਲੱਗੇ, ਭਗਵਾਨ ਜੀ, ਤੁਸੀਂ ਇੱਥੇ ਕੀ ਕਰਨ ਆਏ ਹੋ? ਕਹਿਣ ਲੱਗਿਆ, ਅਸਲ ਦੇ ਵਿੱਚ ਇਹਨਾਂ ਦੇ ਪੇਟ 'ਚ ਕੋਈ ਬੱਚਾ ਨਹੀਂ ਹੈ, ਉਹ ਬੱਚਾ ਤੇ ਮੈਂ ਇਹਨਾਂ ਦਾ ਬਣ ਕੇ ਇਹਨਾਂ ਦੀ ਗੋਦੀ ਵਿੱਚ ਹੁਣ ਬੈਠ ਜਾਵਾਂਗਾ।
ਤੇ ਸਾਰੀਆਂ ਬੀਬੀਆਂ ਕਹਿਣ ਲੱਗੀਆਂ, ਫਿਰ ਬਾਬਾ ਜੀ ਤੁਸੀਂ ਇਸ ਬਜ਼ੁਰਗੀ ਦੇ ਭੇਸ ਵਿੱਚ ਕਿਉਂ ਆਏ ਹੋ? ਤੁਸੀਂ ਬੱਚੇ ਬਣ ਕੇ ਆਓ ਤੇ ਮਾਤਾ ਜੀ ਦੀ ਗੋਦ ਵਿੱਚ ਆ ਜਾਓ, ਤੇ ਫਿਰ ਦੂਰ ਕਿਉਂ ਬੈਠਦੇ ਹੋ? ਕਹਿੰਦੇ ਉਸ ਵਿਸ਼ਨੂੰ ਭਗਵਾਨ ਜੀ ਨੇ ਆਪਣਾ ਬਜ਼ੁਰਗੀ ਵਾਲਾ ਜੋ ਰੂਪ ਸੀ ਤਿਆਗ ਦਿੱਤਾ, ਛੋਟੇ ਜਿਹੇ ਨਵ ਜਨਮੇ ਬੱਚੇ ਬਣ ਕੇ ਮਾਤਾ ਗੰਗਾ ਜੀ ਦੀ ਗੋਦ ਵਿੱਚ ਜਾ ਕੇ ਲੰਮੇ ਪੈ ਗਏ ਤੇ ਜਿਹੜੀ ਹਵਾ ਭਰੀ ਹੋਈ ਸੀ ਮਾਤਾ ਗੰਗਾ ਜੀ ਦੇ ਪੇਟ ਵਿੱਚ ਉਹ ਸਾਰੀ ਖਾਰਜ ਹੋ ਗਈ। ਦੱਸਣ ਦਾ ਇਹ ਯਤਨ ਕੀਤਾ ਲੇਖਕ ਨੇ ਕਿ ਮਾਤਾ ਜੀ ਦੇ ਪੇਟ ਵਿੱਚ ਬੱਚਾ ਨਹੀਂ ਸੀ, ਇਹ ਤੇ ਆਕਾਸ਼ ਦੇ ਵਿੱਚੋਂ ਸਿੱਧਾ ਵਿਸ਼ਨੂੰ ਭਗਵਾਨ ਆ ਗਿਆ ਤੇ ਉਹ ਬੱਚਾ ਛੋਟਾ ਜਿਹਾ ਬਣ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚ ਮਾਤਾ ਗੰਗਾ ਦੀ ਗੋਦ ਵਿੱਚ ਲੇਟ ਗਿਆ ਤੇ ਗੁਰੂ ਅਰਜਨ ਸਾਹਿਬ ਦਾ ਪੁੱਤਰ ਬਣਨਾ ਉਹਨੇ ਸਵੀਕਾਰ ਕਰ ਲਿਆ। ਉਂਝ ਇਹ ਅਸਲੀ ਪੁੱਤਰ ਨਹੀਂ ਸੀ। ਹੁਣ ਫੈਸਲਾ ਤੁਸੀਂ ਆਪ ਕਰ ਲਓ ਕਿ ਇਹੋ ਜਿਹੀਆਂ ਕਿਤਾਬਾਂ ਜਥੇਦਾਰਾਂ ਵੱਲੋਂ ਲਿਖੀਆਂ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਛਪਵਾਈਆਂ ਜਾ ਰਹੀਆਂ ਨੇ। ਜਿਸ ਕਿਤਾਬ ਨੂੰ ਅਖੌਤੀ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੇ ਸੰਪਾਦਿਤ ਕੀਤਾ, ਸ਼੍ਰੋਮਣੀ ਕਮੇਟੀ ਵੱਲੋਂ ਛਪਵਾਇਆ ਅਤੇ ਉਹਨੇ ਇਹ ਐਲਾਨ ਕੀਤਾ ਭੂਮਿਕਾਵਾਂ ਦੇ ਵਿੱਚ ਕਿ ਮੈਂ ਖੁਸ਼ਕਿਸਮਤ ਹੋਵਾਂਗਾ ਜੇ ਸਾਰਾ ਸਿੱਖ ਪੰਥ ਇਸ ਨੂੰ ਗੁਰਦੁਆਰਿਆਂ ਦੇ ਵਿੱਚ ਕਥਾ ਰੂਪ 'ਚ ਕਿਤਾਬ ਨੂੰ ਵਰਤ ਲਿਆ ਕਰੇ ਤਾਂ, ਜਿਹੜੀ ਇਹੋ ਜਿਹੀ ਨੀਵੇਂ ਪੱਧਰ ਦੀ ਗੁਰੂ ਤੌਹੀਨ ਵਾਲੀ ਕਿਤਾਬ ਹੈ। ਉਹਦੀ ਜੋਗਿੰਦਰ ਸਿੰਘ ਵੇਦਾਂਤੀ ਅਕਾਲ ਤਖਤ ਦਾ ਅਖੌਤੀ ਜਥੇਦਾਰ ਉਹ ਇਸ ਦੀ ਕਥਾ ਕਰਨ ਦੀ ਪ੍ਰਸ਼ੰਸਾ ਕਰ ਰਿਹਾ ਹੈ। ਬਾਕੀ ਹੋਰ 13 ਵਿਅਕਤੀਆਂ ਨੇ ਇਹਦੀ ਪ੍ਰਸ਼ੰਸਾ ਵਿੱਚ ਬਹੁਤ ਕੁਝ ਲਿਖਿਆ। ਜਦੋਂ ਸਰਦਾਰ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੇ ਇਹਦੇ ਵਿਰੁੱਧ ਜ਼ੋਰਦਾਰ ਆਵਾਜ਼ ਉਠਾਈ ਤਾਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦਾ ਕੁਕਰਮ ਵੀ ਵੇਦਾਂਤੀ ਅਤੇ ਪਾਰਟੀ ਨੇ ਕਰ ਦਿੱਤਾ। ਫਿਰ ਜੋਗਿੰਦਰ ਸਿੰਘ ਸਪੋਕਸਮੈਨ ਵਾਲਿਆਂ ਨੇ ਅਫਗਾਨਾ ਜੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਤੇ ਉਹਨੂੰ ਵੀ ਪੰਥ ਵਿੱਚੋਂ ਛੇਕ ਦਿੱਤਾ ਗਿਆ। ਸਰਦਾਰ ਗੁਰਤੇਜ ਸਿੰਘ ਨੇ ਆਵਾਜ਼ ਬੁਲੰਦ ਕੀਤੀ ਤੇ ਉਹਨਾਂ ਨੂੰ ਵੀ ਛੇਕਣ ਦੀਆਂ ਤਿਆਰੀਆਂ ਕਰ ਲਈਆਂ ਤੇ ਉਹਨਾਂ ਨੇ ਨੈਸ਼ਨਲ ਪ੍ਰੋਫੈਸਰ ਆਫ ਸਿੱਖਇਜ਼ਮ ਦਾ ਖਿਤਾਬ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸੀ ਉਹ ਵੀ ਉਹਨਾਂ ਦੇ ਮੱਥੇ ਮਾਰ ਦਿੱਤਾ ਕਿ ਤੁਸੀਂ ਮੈਨੂੰ ਭਾਵੇਂ ਪੰਥ ਚੋਂ ਛੇਕ ਦਿਓ ਪਰ ਮੈਂ ਸੱਚ ਦੀ ਗੱਲ ਆਖਾਂਗਾ। ਇਸੇ ਤਰ੍ਹਾਂ ਹੋਰਨਾਂ ਨੂੰ ਵੀ ਛੇਕੇ ਜਾਣ ਦੀਆਂ ਤਿਆਰੀਆਂ ਕਰ ਲਈਆਂ ਸਨ, ਪਰ ਰੋਜ਼ਾਨਾ ਸਪੋਕਸਮੈਨ ਅਖਬਾਰ ਦੇ ਰਾਹੀਂ ਉਹਨਾਂ ਜਥੇਦਾਰਾਂ ਤੇ ਇੰਨਾ ਪ੍ਰੈਸ਼ਰ ਪੈ ਗਿਆ, ਉਦੋਂ ਮੁੜ ਕੇ ਉਹਨਾਂ ਦੀ ਹਿੰਮਤ ਨਹੀਂ ਪਈ ਕਿ ਹੁਣ ਕਿਸੇ ਹੋਰ ਵਿਅਕਤੀ ਨੂੰ ਵੀ ਪੰਥ ਚੋਂ ਛੇਕਿਆ ਜਾਵੇ। ਉਦੋਂ ਮੁੜ ਕੇ ਤਾਂ ਉਹਨਾਂ ਦੀਆਂ ਮੰਦ ਕਰਤੂਤਾਂ ਇੰਨੀਆਂ ਜੱਗ ਜ਼ਾਹਰ ਹੋ ਗਈਆਂ ਕਿ ਥਾਂ ਥਾਂ ਤੋਂ ਉਹ ਰਿਸ਼ਵਤ ਲੈ ਰਹੇ ਨੇ, ਪੈਸੇ ਕਮਾ ਰਹੇ ਨੇ, ਅੰਦਰ ਖਾਤੇ ਪੰਥ ਨਾਲ ਗਦਾਰੀਆਂ ਕਰ ਰਹੇ ਨੇ, ਆਰਐਸਐਸ ਦੇ ਕੋਲੇ ਉਹ ਪੰਥ ਨੂੰ ਗਿਰਵੀ ਕਰ ਰਹੇ ਨੇ ਤੇ ਉਹਨਾਂ ਤੋਂ ਪੁੱਛ ਕੇ ਸਾਰੇ ਕੰਮ ਕਰਦੇ ਨੇ। ਸਤਿਗੁਰੂ ਕਦੋਂ ਅਸੀਂ ਬਚਾਂਗੇ, ਕਿਵੇਂ ਬਚਾਂਗੇ? ਇਹ ਬਹੁਤ ਦੁਖਾਂਤ ਸਾਰੇ ਪਾਸੇ ਵਾਪਰਿਆ ਹੋਇਆ। ਆਖੇ ਜਾਂਦੇ ਧਰਮ ਦੇ ਮੁਖੀ ਹੀ ਸਾਨੂੰ ਨਿਲਾਮ ਕਰਨ ਤੇ ਲੱਗੇ ਹੋਏ ਨੇ।